ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰੇ ਪਸ਼ੂ ਪਾਲਕ ਇਹ ਸਵਾਲ ਪੁੱਛਦੇ ਆ ਵੀ ਡੇਅਰੀ ਫਾਰਮਾਂ ਦਾ ਜਾਂ ਛੋਟੇ ਪਸ਼ੂ ਪਾਲਕਾਂ ਦਾ ਜਿਹੜਾ ਕੰਮ ਹੈ ਉਹ ਘਾਟੇ 'ਚ ਕਿਉਂ ਜਾਂਦਾ ਹੈ? ਆਪਾਂ ਕੁਝ ਗੱਲਾਂ ਪਿਛਲੇ ਵਾਰੀ ਡਿਸਕਸ ਕੀਤੀਆਂ ਸੀਗੀਆਂ ਵੀ FEED ਹੈ, ਦੁੱਧ ਦੇ ਰੇਟ ਹੈ, ਥੋੜ੍ਹਾ ਜਿਹਾ ਇਹਨੂੰ ਵਿਸਤਾਰ 'ਚ ਹੋਰ ਗੱਲ ਕਰਾਂਗੇ। ਪੰਜ ਮੇਨ ਕਾਰਨ ਕਿਹੜੇ ਆ ਜਿਹਦੇ ਕਰਕੇ ਡੇਅਰੀ ਫਾਰਮਾਂ ਦਾ ਘਾਟਾ ਪੈਂਦਾ। ਅੱਜ ਦੀ ਡੇਟ ਜੇ ਆਪਾਂ ਅਗਲੇ 6 ਮਹੀਨੇ ਦਾ ਗੱਲ ਕਰੀਏ, ਮੰਨ ਲਓ ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ, ਤਾਂ ਜਿਹੜੇ ਚਿੱਚੜ ਹੈ, ਚਿੱਚੜਾਂ ਦਾ ਬੁਖਾਰ ਹੈ ਜਿਹੜਾ ਇੱਕ ਬਹੁਤ ਵੱਡਾ ਕਾਰਨ ਹੈ। 90% ਬਿਮਾਰੀਆਂ ਆਉਣ ਵਾਲੇ ਸਮੇਂ 'ਚ ਸਿੱਧੇ ਜਾਂ ਅਸਿੱਧੇ ਤੌਰ 'ਤੇ ਚਿੱਚੜਾਂ ਨਾਲ ਹੀ ਜੁੜੀਆਂ। ਚਾਰ ਬਿਮਾਰੀਆਂ ਨੇ, ਆਪਾਂ ਉਹਦੀ ਗੱਲ ਕਰਦੇ ਹੁੰਦੇ ਹਾਂ, ਪਰ ਮੇਨ ਗੱਲ ਹੈ ਵੀ ਕੰਟਰੋਲ ਕਿਵੇਂ ਹੋਵੇ, ਹੱਲ ਕੀ ਹੋਵੇ। ਮਸਲੇ ਬਾਰੇ ਨਹੀਂ, ਹੱਲ ਬਾਰੇ ਗੱਲ ਕਰਨੀ ਹੈ। ਹੱਲ 'ਚ ਮੇਨ ਇਹੀ ਹੈ ਵੀ ਇੱਕ ਤਾਂ ਦੇਖੋ ਚਿੱਚੜਾਂ ਦੀ ਦਵਾਈ ਹੈ, ਉਹਦਾ ਸਪਰੇਅ ਹੈ, ਰੂੜੀਆਂ 'ਤੇ ਹੈ, ਖੱਲਾਂ ਖੁੰਝਿਆਂ 'ਚ ਹੈ, ਪਸ਼ੂਆਂ ਦੇ ਥੱਲੇ ਹੈ, ਪਸ਼ੂਆਂ ਦੇ ਉੱਪਰ ਹੈ। ਪਰ ਮੇਨ ਹੱਲ ਉਹ ਹੈਗਾ ਫਲੇਮ ਗਨ। ਜਿਹੜੇ ਬੰਦੇ ਵੀ ਪਸ਼ੂ ਪਾਲਕਾਂ ਨੇ ਫਲੇਮ ਗਨ ਦੀ ਵਰਤੋਂ ਨਾ ਸ਼ੁਰੂ ਕੀਤੀ, ਆਉਣ ਵਾਲੇ ਸਮੇਂ 'ਚ ਉਹਨਾਂ ਵਾਸਤੇ ਇਸ ਧੰਦੇ 'ਚ ਟਿਕੇ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਊਗਾ।